ਬਹੁਤ ਹੀ ਮੈਚ ਸ਼ਹਿਰ ਵਾਸੀਆਂ ਮੁਬਾਰਕਬਾਦ ਬਿੰਨਾ ਤੇ ਅੱਜ ਜੋ ਸੂਰਮਾਰਾਜ ਦਾ ਅੱਜ ਜਿਹੜੇ ਹਮਦੇ ਨਾ ਔਰ ਉਸ ਤੋਂ ਮਾਣ ਵਾਲੀ ਇਹ ਗੱਲ ਹੈ ਕਿ ਜੋ ਇਸ ਸਿੰਗਲ ਵਿੰਡੋ ਦਾ ਅਦਗਾਟਨ ਵਿੱਚ ਬਹੁਤ ਹੀ ਵਧੀਆ ਦਿਨ ਹੋਇਆ ਜਿਹਦਾ ਨਾਮ ਵੀ ਅਸੀਂ ਨਹੀਂ ਜੀ ਦੇਖ ਸਕਦੇ ਹਾਂ ਸ਼੍ਰੀ ਗੁਰੂ ਰਵੀਦਾਸ ਜੀ ਦੇ ਨਾਮ ਤੇ ਹੀ ਰੱਖਿਆ ਇਹ ਪਰਮਾਤਮਾ ਸਮਰਪਿਤ ਬਖਸ਼ੇ ਜੋ ਸਾਰੇ ਸ਼ਹਿਰ ਨਿਵਾਸੀਆਂ ਲਈ ਸਾਰੀ ਨਗਰ ਕੌਂਸਲ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਕਿਹੜੇ-ਕਿਹੜੇ ਕੰਮ ਲੋਕਾਂ ਦੇ ਇਸ ਸਿੰਗਲ ਵਿੰਡੋ ਦੇ ਵਿੱਚ ਹੋਇਆ ਕਰਨਗੇ ਤੁਸੀਂ ਦੇਖ ਸਕਦੇ ਹੋ ਥੋੜੀ ਦੇਰ ਤੱਕ ਨਿਗਾ ਮਾਰਿਓ ਸੀ ਲੈਪਟਾਪ ਕੰਪਿਊਟਰ ਪੀਸੀ ਸਾਰੇ ਲਾਤੇ ਜੀ ਇੱਕ ਵੱਖਰਾ ਰਜਿਸਟਰ ਛਪਾਇਆ ਗਿਆ ਜਿਦੇ ਤੇ ਸ਼ਿਕਾਇਤ ਕਰਤਾ ਆਪਣਾ ਨਾਮ ਲੱਕੂਗਾ ਉਹਦੀ ਕੰਪਲੇਂਟ ਲਿਖੀ ਜਾਊਗੀ ਔਰ ਅੱਗੇ ਲਿਖਿਆ ਜਾਊਗਾ ਕਿ ਕਿਹਨੂੰ ਮਾਰਕ ਹੋਇਆ ਇਸ ਬੰਦੇ ਨੂੰ ਮਾਰ ਕੋਈ ਆ ਉਹਦੀ ਜ਼ਿੰਮੇਵਾਰੀ ਬਣ ਜੂਗੀ ਉਹਨੂੰ ਕੰਮ ਕਰਾ ਕੇ ਦੇਣ ਦੀ ਔ ਅਗਲੇ ਦਿਨ ਉਹ ਰਜਿਸਟਰ ਮੈਂ ਆਪੂ ਚੈੱਕ ਕਰੂੰਗਾ ਕਿ ਅੱਜ ਸ਼ਹਿਰ ਦਾ ਕਿਹੜਾ ਬੰਦਾ ਕਿੰਨੀ ਵਾਰ ਖਰਾਬ ਹੋਇਆ ਦੇਖੋ ਆਪਾਂ ਅਕਸਰ ਗੱਲ ਕਰਦੇ ਆਂ ਭ੍ਰਿਸ਼ਟਾਚਾਰ ਨੂੰ ਕੰਟੀਨਿਊ ਜੀ ਸੋ ਮੈਂ ਮੰਨਦਾ ਵੀ ਇਹ ਸਿੰਗਲ ਵਿੰਡੋ ਜੋ ਕੋਈ ਅੰਦਰ ਤੁਹਾਡੇ ਤੋਂ ਪੈਸੇ ਮੰਗਦਾ ਕੋਈ ਡੈੱਥ ਸਰਟੀਫਿਕੇਟ ਦੇ ਬਰਥ ਸਰਟੀਫਿਕੇਟ ਦੇ ਹੋਰ ਛੋਟੇ-ਛੋਟੇ ਕੰਮਾਂ ਦੇ ਜੋ ਪੈਸੇ ਮੰਗਦੇ ਨੇ ਉਹ ਕੰਮ ਬਿਲਕੁਲ ਖਤਮ ਹੋ ਜੂਗਾ ਇਹਦੇ ਨਾਲ ਔਰ ਮੈਨੂੰ ਆਸ ਆ ਕਿ ਪੂਰੇ ਪੰਜਾਬ 'ਚ ਵਧੀਆ ਇੱਕ ਸੁਨੇਹਾ ਜਾਊਗਾ ਕਿਉਂਕਿ ਮੇਰੇ ਸਾਬ ਦੇ ਨਾਲ ਤੁਸੀਂ ਸੂਭਿਦਾ ਸੈਂਟਰ ਦਾ ਬਹੁਤ ਦੇਖਿਆ ਹੁੰਦਾ ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਵਾੜਾ ਸਾਬ ਮੈਂ ਬੜੇ ਮਾਣ ਨਾਲ ਕਹਿ ਸਕਦਾ ਪੰਜਾਬ ਦੇ ਵਿੱਚ ਨਗਰ ਕੌਂਸਲ ਮਾਛੀਵਾੜਾ ਸਾਬ ਪਹਿਲੀ ਨਗਰ ਕੌਂਸਲ ਆ ਜਿਹਦੇ ਵਿੱਚ ਸਮੂਹ ਕੌਂਸਲਰਾਂ ਨੇ ਐਮਐਲਏ ਸਾਹਿਬ ਨਾਲ ਸਲਾਹ ਕਰਕੇ ਅਸੀਂ ਇਹ ਸਿੰਗਲ ਵਿੰਡੋ ਖੋਲੀ ਆ ਹੁਣ ਸ਼ਹਿਰ ਵਾਸੀਆਂ ਨੂੰ ਆ ਕੇ ਕਿਸੇ ਪ੍ਰਧਾਨ ਨੂੰ ਕਿਸੇ ਯੂਗ ਮਿਲਣ ਦੀ ਲੋੜ ਨਹੀਂ ਸਿੰਗਲ ਵਿੰਡੋ ਤੇ ਆਉਣਗੇ ਹਾਂ ਫਿਰ ਉਹ ਅਸੀਂ હાજર ਹ ਸੋ ਮੈਨੂੰ ਇਹ ਲੱਗਦਾ ਵੀ ਭ੍ਰਿਸ਼ਟਾਚਾਰ ਵੀ ਮੁੱਕੂਗਾ ਜਿਹੜੇ ਲੋਕਾਂ ਨੂੰ ਮੁਲਾਜ਼ਮ ਅੱਜ ਆਏ ਨੂੰ ਕਹਿੰਦਾ ਸੀ ਕਿ ਪਰਸੋਂ ਆ ਜਿਓ ਚਾਰ ਦਿਨ ਨੂੰ ਆ ਜਿਓ ਜੀ ਕੋਈ ਮੁਲਾਜ਼ਮ ਨਹੀਂ ਲੱਭਦਾ ਉਹ ਬਿਲਕੁਲ ਕੰਮ ਖਤਮ ਹੋ ਜਾਊਗਾ ਔਰ ਉਹਨਾਂ ਦੀ ਅਟੈਂਡੈਂਸ ਰਜਿਸਟਰ ਵੀ ਇੱਥੇ ਪਿਆ ਹੋਣਗੇ ਤੇ ਮੇਰੇ ਹਿਸਾਬ ਦੇ ਨਾਲ ਨਗਰ ਕੌਂਸਲ ਨੂੰ ਇਸ ਤੋਂ ਬਿਹਤਰ ਚਲਾਉਣ ਲਈ ਹੋਰ ਕੋਈ ਉਪਰਾਲਾ ਨਹੀਂ ਹੋ ਸਕਦਾ ਦੇਖੋ ਜੀ ਸ਼ੁਰੂਆਤ ਕੀਤੀ ਆ ਤੁਸੀਂ ਦੇਖ ਰਹੇ ਹੋ ਲੋਕ ਆਪ ਮਹਾਰੇ ਵੀਡੀਓ ਵਿੱਚ ਪੋਸਟ ਕਰ ਰਹੇ ਹਨ ਗੁਰੂ ਦੀ ਨਗਰੀ ਆ ਤੇ ਗੁਰੂ ਦੇ ਬੱਚੇ ਆ ਤੇ ਮਹਾਰਾਜ ਮੈਨੂੰ ਇਹ ਲੱਗਦਾ ਵੀ ਜਿਹੜੇ ਵੀ ਕੰਮ ਕਰਾਊਗਾ ਉਹ ਚੰਗੇ ਕਰਾਊਗਾ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਆਪਣੇ ਵੱਲੋਂ ਸ਼ੁਰੂਆਤ ਕੀਤੀ ਆ ਕੱਲ ਕਈ ਐਨਆਰਆਈ ਭਰਾਵਾਂ ਦੇ ਫੋਨ ਆਏ ਨੇ ਕਿ ਅਸੀਂ ਨਗਰ ਕੌਂਸਲ ਦੀ ਕੀ ਮਦਦ ਕਰ ਸਕਦੇ ਆ ਤਾਂ ਮੈਂ ਤੁਹਾਡੇ ਚੈਨਲ ਥਰੂ ਇਹ ਕਹੂੰਗਾ ਵੀ ਜੇ ਕਿਸੇ ਨੇ ਸਾਡੀ ਮਦਦ ਕਰਨੀ ਆ ਸਾਨੂੰ ਬੂਟੇ ਲੈ ਕੇ ਆਉਂਦੇ ਨਗਰ ਕੌਂਸਲ ਆਪਣੇ ਤੌਰ ਤੇ ਵੀ ਬੂਟੇ ਲੈ ਰਹੀ ਆ ਜਿਹੜੇ ਐਨਆਰਆਈ ਭਾਈ ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣ ਲਈ ਸਾਡਾ ਯੋਗਦਾਨ ਦੇਣ ਸਾਡੇ ਨਾਲ ਸੰਪਰਕ ਕਰਨ ਅਸੀਂ ਬੂਟੇ ਲੈ ਕੇ ਸ਼ਹਿਰ ਨੂੰ ਸਵਾਗਤ ਆਪ ਸ਼ਹਿਰ ਵਾਸੀ ਸਾਰੇ ਨਗਰ ਕੌਂਸਲਰ ਮਚੂਆ ਸਾਹਿਬ ਜੀ ਸਿੰਗਲ ਬਿੰਦੂ ਜੀ ਖੋਲੀ ਆ ਕੋਈ ਇੱਕ ਤੋਹਫਾ ਦਿੱਤਾ ਅੱਜ ਤੇ ਇਹਦੀਆਂ ਵੀ ਮੁਬਾਰਕਾਂ ਦਿੰਦਾ ਤੁਸੀਂ ਜਾਣਦੇ ਹੋ ਵੀ ਪਹਿਲਾਂ ਸਾਨੂੰ ਇਹ ਆ ਵੀ ਜਿੰਨਾ ਵੀ ਲੋਕਾਂ ਦਾ ਕਮਲ ਜਿਵੇਂ ਪ੍ਰਬਲਮ ਆਉਂਦੀ ਆ ਤਾਂ ਉਹ ਆਪੇ ਸੰਪਰਕੰਤ ਕੰਮ ਨੂੰ ਗੈਨਲ ਵਿਸਥਾਪੇ ਉਹਦੇ ਉਸ ਸੰਦਰਭ ਚ ਅਸੀਂ ਸੰਕਰਨ ਇਹ ਹਲਕਾ ਸਮਰਾਲਾ ਦੇ ਵਿੱਚ ਪਹਿਲਾ ਸਿੰਗਲ ਵਿੰਡੋ ਖੁੱਲੀ ਗਈ ਫਸਟ ਟਾਈਮ ਹੈ ਜੀ ਫਸਟ ਟਾਈਮ ਤੇ ਲੋਕਾਂ ਦੀ ਤਕਰੀਫਾਂ ਨੂੰ ਦੂਰ ਕਰਨ ਲਈ ਸਾਡਾ ਇੱਕ ਵੱਡਾ ਪਰਾਲਾ ਸਾਰੇ ਬਾਰੇ ਜੀ ਅੱਗੇ ਅੱਗੇ ਬੁਦੀ ਜਾਣ ਕਿ ਉਹ ਰਿਜ਼ਲਟ ਨੂੰ ਦੇਖ ਕੋਈ ਵਧੀਆ ਜੀ ਹੁੰਦੀ ਤਾਂ ਉਹਦੀ ਪ੍ਰੈਕਟਿਸ ਲੈਵਲ ਹੈ ਜਿਵੇਂ ਵੀ ਗੱਲ ਕਰਦੇ ਆ ਇਹਦੇ ਵਿੱਚ ਕਿਹੜੇ ਕਿਹੜੇ ਕੰਮ ਜਿਹੜੇ ਆ ਲੋਕਾਂ ਨੂੰ ਸੁਵਿਧਾ ਜਿ ਕਿਹੜੀ ਕਿਹੜੀ ਸੁਵਿਧਾ ਸਿੰਗਲ ਵਿੰਡੋ ਚ ਮਿਲਦੀ ਹੈ ਜਿੱਥੇ ਵੀ ਉਹਨੂੰ ਲੱਗਦੀ ਜੋ ਕੁਝ ਵੀ ਲੱਗਦਾ ਹੈ ਨਾ ਕੰਮ ਸਮੇਂ ਦੇ ਹਿੰਦੋ ਉਹ ਬਲੋ ਹਰ ਇੱਕ ਕੰਮ ਵਾਸਤੇ ਉਹ ਆਕੇ ਪਹਿਲਾਂ ਇੱਥੇ ਮਿਲਣਗੇ ਹੂੰ ਤੇ ਸਾਰਾ ਕੰਮ ਸਬਮਿਟਰ ਨਰਦਾਫ ਕਿਰ ਕਰਨ ਵਾਸਤੇ ਬਸ ਸਾਰੇ ਬੱਚੇ ਇਹ ਐਨਓਸੀ ਦਾ ਕੰਮ ਸੌਖਾ ਕਰਨ ਲਈ ਕੀ ਪ੍ਰਾਲੀ ਕੀਤੀ ਜਾ ਰਹੀ ਹੈ ਜਿਹੜਾ ਐਨਓਸੀ ਲੋਕਾਂ ਨੂੰ ਕਾਫੀ ਪਰੇਸ਼ਾਨੀ ਕਰਨੀ ਪੈਂਦੀ ਹੈ ਜੀ ਸਾਡੀ ਕਮੇਟੀ ਹੁਣ ਆਈ ਹੈ ਤਸੀਮ ਮੈਂ ਲੋ ਅਸੀਂ ਦੱਸਣ ਨਾਲੋਂ ਤੁਸੀਂ ਮੈਸਜ ਅਗਲੇ ਦਿਨਾਂ ਦੇ ਵਿੱਚ ਠੀਕ ਨਾ ਅੱਜ ਪਗਲਾਂ ਤਰੀਕ ਵੀ ਤਰੀਕ ਭਰ ਹਰਜੰਤ ਮਿਲੂਗਾ ਨਵੀਂ ਕਮੇਟੀ ਬਣੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਆਪ ਪੁੱងਗੇ ਵੀ ਐਨਓਸੀ ਹੈ ਜੀ ਪਹਿਲਾਂ ਉਹ ਸੌਫਤੀ ਮਿਲਣੀ ਮਿਲਣ ਲੱਗੀ